ਸਤਿ ਸ਼੍ਰੀ ਅਕਾਲ ਦਰਸ਼ਕ ਵੀਰੋ, ਚੈਨਲ Weather by Saminder ਜਿੰਨੇ ਵੀ ਮੇਰੇ ਦਰਸ਼ਕ ਵੀਰ ਭੈਣ ਭਰਾ ਦੇਖ ਰਹੇ ਨੇ, ਤੁਹਾਡਾ ਸਵਾਗਤ ਕਰਦੇ ਹਾਂ ਜੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਗੱਲ ਕਰਾਂਗੇ 15 ਮਈ ਤੱਕ ਦੇ ਪੰਜਾਬ ਦੇ ਮੌਸਮ ਦੇ ਹਾਲਾਤਾਂ ਦੀ, ਕਿਉਂਕਿ ਲਗਾਤਾਰ ਕਿਸਾਨ ਵੀਰ ਵੀ ਡਿਮਾਂਡ ਕਰ ਰਹੇ ਸਨ ਕਿ ਮਈ ਮਹੀਨੇ ਦੀ ਅਪਡੇਟ ਦਿਓ, ਲੰਬੇ ਸਮੇਂ ਦੀ ਅਪਡੇਟ ਦਿਓ, ਤਾਂ ਇਹ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। ਅਸੀਂ 30 ਤਰੀਕ ਤੱਕ ਦੀ ਅਪਡੇਟ ਨਹੀਂ ਦੇ ਸਕਦੇ ਕਿਉਂਕਿ ਗਰਮੀ ਦਾ ਮਾਹੌਲ ਹੈ, ਪ੍ਰੀ ਮੌਨਸੂਨ ਗਤੀਵਿਧੀਆਂ ਹੁੰਦੀਆਂ ਰਹਿੰਦੀਆਂ ਨੇ। ਅਜਿਹੇ ਦੇ ਵਿਚਕਾਰ ਲੰਬੇ ਸਮੇਂ ਦੀ ਜਾਣਕਾਰੀ ਪ੍ਰੈਡਿਕਸ਼ਨ ਕਰਨਾ ਕੋਈ ਸੌਖੀ ਗੱਲ ਨਹੀਂ ਹੈ। ਹਾਂ, ਬੇਸ਼ੱਕ ਦਸੰਬਰ ਤੋਂ ਲੈ ਕੇ ਜਨਵਰੀ, ਫਰਵਰੀ, ਮਾਰਚ ਮਹੀਨੇ ਤੱਕ ਦੀ ਜਾਣਕਾਰੀ ਦਿੱਤੀ ਜਾ ਸਕਦੀ ਹੈ ਇੱਕ ਇੱਕ ਮਹੀਨੇ ਦੀ, ਪਰ ਅਗਰ ਓਵਰਆਲ ਗੱਲ ਕਰੀਏ ਆਪਾਂ ਗਰਮੀਆਂ ਦੇ ਮੌਸਮ ਦੀ, ਤਾਂ ਤੁਹਾਨੂੰ ਅਸੀਂ ਹਫ਼ਤੇ ਬੱਧੀ ਜਾਣਕਾਰੀ ਦੇਵਾਂਗੇ ਤਾਂ ਕਿ ਜਾਣਕਾਰੀ ਸਟੀਕ ਹੋਵੇ, ਸਹੀ ਹੋਵੇ ਅਤੇ ਨੇੜੇ ਤੇੜੇ ਹੋਵੇ, ਕਿਉਂਕਿ ਅਗਰ ਗਲਤ ਜਾਣਕਾਰੀ ਦੇਵਾਂਗੇ ਤੁਹਾਡਾ ਵੀ ਯਕੀਨ ਸਾਡੇ ਤੋਂ ਉੱਠੇਗਾ, ਕੋਈ ਚੰਗੀ ਗੱਲ ਨਹੀਂ ਹੋਵੇਗੀ। ਹੁਣ ਗੱਲ ਕਰਾਂਗੇ ਸਭ ਤੋਂ ਪਹਿਲਾਂ ਅਸੀਂ ਮੌਸਮ ਦੀ। ਮੌਸਮ ਦੀ ਜਾਣਕਾਰੀ ਸਾਂਝੀ ਕਰਾਂਗੇ ਸਭ ਤੋਂ ਪਹਿਲਾਂ 7 ਤਰੀਕ ਤੋਂ ਲੈ ਕੇ 9-10 ਤਰੀਕ ਤੱਕ ਦੇ ਮੌਸਮ ਦੀ, ਤੇ ਜਿਹਦੇ ਵਿੱਚ ਬੱਦਲਵਾਈ ਸਿਸਟਮ ਸਾਨੂੰ ਪੰਜਾਬ ਦੇ ਉੱਪਰ ਬਣਦੇ ਹੋਏ ਦਿਖਾਈ ਦੇ ਰਹੇ ਨੇ। ਤੁਸੀਂ ਅਗਰ ਦੇਖੋਗੇ ਤਾਂ ਪੰਜਾਬ ਅਤੇ ਨਾਲ ਲੱਗਦੇ ਸੂਬੇ ਦੇ ਵਿੱਚ ਮੌਸਮ ਬੱਦਲਵਾਈ ਵਾਲਾ ਬਣਿਆ ਹੋਇਆ ਹੈ, ਜਿਸ ਦੇ ਕਾਰਨ ਹਾਲਾਤ ਜਿਹੜੇ ਨੇ ਉਹ ਬੱਦਲਵਾਈ ਦੇ ਹੀ ਦਿਖਾਈ ਦੇ ਰਹੇ ਨੇ। ਲਗਾਤਾਰ ਇਹ ਬੱਦਲਵਾਈ ਸਿਸਟਮ ਪੰਜਾਬ ਦੇ ਉੱਪਰ ਟਰੈਵਲ ਕਰਦਾ ਹੋਇਆ ਦਿਖਾਈ ਦੇ ਰਿਹਾ, ਜਿਸ ਦੇ ਕਾਰਨ ਸਾਨੂੰ 7, 8 ਅਤੇ 9 ਤਰੀਕ ਦੇ ਵਿਚਕਾਰ ਪੰਜਾਬ ਦੇ ਦੁਆਬੇ ਇਲਾਕੇ ਦੇ ਵਿਚਕਾਰ ਮੀਂਹ ਦੀ ਗਤੀਵਿਧੀਆਂ ਫਿਰ ਤੋਂ ਦੇਖਣ ਨੂੰ ਮਿਲ ਸਕਦੀਆਂ ਨੇ। 4 ਤਰੀਕ, 5 ਤਰੀਕ ਨੂੰ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਇੱਕ ਠੀਕ ਠਾਕ ਮੀਂਹ ਦਾ ਸਪੈਲ ਲੱਗਿਆ, ਜਿਹਦੇ ਵਿੱਚ ਖਾਸ ਤੌਰ ਤੇ ਰੂਪਨਗਰ ਜ਼ਿਲ੍ਹੇ ਦੇ ਬਹੁਤੇ ਇਲਾਕੇ ਆਏ ਨੇ ਅਤੇ ਨਾਲ ਲੱਗਦੇ 40-50 ਕਿਲੋਮੀਟਰ ਦਾ ਏਰੀਆ ਆਇਆ ਹੈ ਜਿਹਦੇ ਵਿੱਚ ਮੀਂਹ ਹੋਇਆ। ਤਾਪਮਾਨ ਘਟ ਚੁੱਕੇ ਨੇ, ਤਾਪਮਾਨ 30 ਡਿਗਰੀ ਤੋਂ ਥੱਲੇ ਆ ਚੁੱਕੇ ਨੇ। ਗਰਮੀ ਦਾ ਮਾਹੌਲ ਨਾ ਮਾਤਰ ਦੇ ਬਰਾਬਰ ਮਹਿਸੂਸ ਹੋ ਰਿਹਾ, ਜਿਸ ਦੇ ਕਾਰਨ ਪੰਜਾਬ ਦੇ ਵਿੱਚ ਮਾਹੌਲ ਜਿਹੜਾ ਹੈ ਉਹ ਬਾਕੀ, ਸੌਰੀ, ਰੂਪਨਗਰ ਜ਼ਿਲ੍ਹੇ ਦੇ ਨੇੜੇ ਤੇੜੇ ਦਾ ਮਾਹੌਲ ਬਾਕੀ ਪੰਜਾਬ ਨਾਲੋਂ ਕਾਫੀ ਜ਼ਿਆਦਾ ਵੱਖਰਾ ਹੋ ਚੁੱਕਿਆ ਹੈ। ਹੁਣ ਅਗਰ ਗੱਲ ਕੀਤੀ ਜਾਵੇ ਤਾਂ ਇਹਨਾਂ ਦਿਨਾਂ ਵਿੱਚ ਕਿਹੜੇ ਇਲਾਕੇ ਵਿੱਚ ਮੀਂਹ ਹੋਵੇਗਾ, ਉਹ ਜਾਣਕਾਰੀ ਦੇਣ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਵੈਦਰ ਬਾਈ Saminder ਨੂੰ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ ਤਾਂ ਕਿ ਮੌਸਮ ਦੀ ਕੋਈ ਜਾਣਕਾਰੀ ਤੁਸੀਂ ਮਿਸ ਨਾ ਕਰ ਸਕੋ। ਬਾਕੀ ਇਸ ਤੋਂ ਇਲਾਵਾ ਤੁਸੀਂ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਤਾਂ ਕਿ ਬਾਕੀ ਦਰਸ਼ਕ ਵੀਰਾਂ ਤੱਕ ਜਾਣਕਾਰੀ ਪਹੁੰਚਦੀ ਹੋ ਸਕੇ। ਤੇ ਵੀਡੀਓ ਚੰਗੀ ਲੱਗਦੀ ਹੈ ਲਾਈਕ ਕਰਕੇ ਅੱਗੇ ਸ਼ੇਅਰ ਵੀ ਕਰ ਦਿਓ। ਹੁਣ ਗੱਲ ਕਰਦੇ ਹਾਂ ਜੀ ਮੀਂਹ ਦੇ ਹਾਲਾਤ ਕਿਹੜੇ ਜ਼ਿਲ੍ਹੇ ਵਿੱਚ ਹੋਣਗੇ, ਤਾਂ ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ, ਕਪੂਰਥਲਾ, ਉਸ ਤੋਂ ਅੱਗੇ ਲੁਧਿਆਣੇ ਦਾ ਕੁਛ ਇਲਾਕਾ, ਮਲੇਰਕੋਟਲੇ ਤੋਂ ਨਾਭੇ ਦਾ ਇਲਾਕਾ, ਦੁਆਬੇ ਦਾ, ਸੌਰੀ, ਲੁਧਿਆਣੇ ਤੋਂ ਮਲੇਰਕੋਟਲੇ ਦਾ ਇਲਾਕਾ, ਲੁਧਿਆਣੇ ਤੋਂ ਮੋਗੇ ਦਾ ਇਲਾਕਾ, ਇਹਦੇ ਵਿੱਚ ਹਲਕੀ ਦਰਮਿਆਨੀ ਬੱਦਲਵਾਈ ਹੋ ਸਕਦੀ ਹੈ, ਨਾਲ ਮੀਂਹ ਦੇ ਹਾਲਾਤ ਵੀ ਬਣ ਸਕਦੇ ਨੇ। ਮੇਨ ਕਾਰਵਾਈ ਸਾਨੂੰ ਚੰਡੀਗੜ੍ਹ ਤੋਂ ਰੂਪਨਗਰ ਜ਼ਿਲ੍ਹੇ ਦੇ ਨੇੜੇ ਤੇੜੇ ਪੈਂਦੀ ਹੋਈ ਦਿਖਾਈ ਦੇ ਰਹੀ ਹੈ, ਜਿਹਦੇ ਵਿੱਚ ਮੇਨ ਸਾਨੂੰ ਅਨੰਦਪੁਰ ਸਾਹਿਬ ਤੋਂ ਲੈ ਕੇ ਕੀਰਤਪੁਰ ਸਾਹਿਬ, ਫਿਰ ਭਰਤਗੜ੍ਹ, ਰੂਪਨਗਰ, ਕੁਰਾਲੀ, ਮੋਹਾਲੀ, ਮੋਰਿੰਡਾ, ਚੰਡੀਗੜ੍ਹ, ਖਰੜ, ਇਹ ਇਲਾਕੇ ਕੁਝ ਜ਼ਿਆਦਾ ਪ੍ਰਭਾਵਿਤ ਦਿਖਾਈ ਦੇ ਰਹੇ ਨੇ ਬੱਦਲਵਾਈ ਨਾਲ 7, 8 ਅਤੇ 9 ਤਰੀਕ ਨੂੰ।
ਮੇਨਲੀ ਤਾਂ ਇਹੀ ਹੈ, ਜੇ ਅਗਰ ਹਵਾ ਦਾ ਰੁੱਖ ਬਦਲਦਾ ਹੈ ਤਾਂ ਮੌਸਮ ਅੱਗੇ ਪਿੱਛੇ ਹੋ ਸਕਦਾ, ਪਰ ਜੋ ਫਿਲਹਾਲ ਪ੍ਰੈਡਿਕਸ਼ਨ ਨੇ ਉਹਨਾਂ ਵਿੱਚ ਬਾਅਦ ਦੁਪਹਿਰ ਇਹਨਾਂ ਇਲਾਕਿਆਂ ਦੇ ਵਿਚਕਾਰ ਪ੍ਰੀ ਮੌਨਸੂਨ ਗਤੀਵਿਧੀਆਂ ਹੋਣ ਦੇ ਪੂਰੇ ਪੂਰੇ ਚਾਂਸ ਨੇ। ਪੂਰੀ ਉਮੀਦ ਹੈ ਕਿ ਇਹਨਾਂ ਇਲਾਕਿਆਂ ਵਿੱਚ ਹਲਕੇ ਦਰਮਿਆਨੀ ਬਰਸਾਤ ਹੋ ਸਕਦੀ ਹੈ, ਪਰ ਅਸੀਂ ਰੱਬ ਅੱਗੇ ਅਰਦਾਸ ਕਰਾਂਗੇ ਕਿ ਜਿੰਨਾ ਮੀਂਹ ਹੋ ਗਿਆ ਠੀਕ ਹੈ। ਹੁਣ ਕਿਸਾਨਾਂ ਨੇ ਆਪਣੀ ਕਣਕ ਦੀ ਸਾਂਭ ਸੰਭਾਲ ਵੀ ਕਰਨੀ ਹੈ, ਥੋੜ੍ਹੀ ਬਹੁਤੀ ਜੋ ਬਚੀ ਹੈ ਕਿਸੇ ਕਿਸੇ ਦੀ ਤੂੜੀਆਂ ਜੋ ਸਾਂਭਣੀਆਂ ਨੇ, ਉਹਨਾਂ ਦੀ ਵੀ ਕਿਤੇ ਨਾ ਕਿਤੇ ਅਸੀਂ ਸਾਂਭ ਸੰਭਾਲ ਵਾਸਤੇ ਰੱਬ ਅੱਗੇ ਅਰਦਾਸ ਕਰਦੇ ਹਾਂ। ਬਾਕੀ ਮੀਂਹ ਘੱਟ, ਕਾਰਵਾਈ ਘੱਟ ਹੋਵੇ, ਬੱਦਲਵਾਈ ਬੇਸ਼ੱਕ ਬਣੀ ਰਹੇ, ਮੀਂਹ ਦੀ ਕਾਰਵਾਈ ਘੱਟ ਹੀ ਦੇਖਣ ਨੂੰ ਮਿਲੇ, ਬੇਸ਼ੱਕ 15 ਮਈ ਤੋਂ ਬਾਅਦ ਮੀਂਹ ਜ਼ਿਆਦਾ ਪੈ ਜਾਵੇ, ਉਹ ਅਸੀਂ ਅਰਦਾਸ ਕਰਦੇ ਹਾਂ ਜੀ। ਬਾਕੀ ਜੋ ਰੱਬ ਨੂੰ ਹੋਣਾ ਮਨਜ਼ੂਰ ਹੈ, ਉਹ ਰੱਬ ਕਰੇਗਾ। ਹੁਣ ਅੱਗੇ ਗੱਲ ਕਰਦੇ ਹਾਂ ਜੀ 9 ਤਰੀਕ ਤੋਂ ਬਾਅਦ ਦੇ ਮੌਸਮ ਦੀ। ਤਾਂ 10, 11, 12 ਤਰੀਕ ਦੇ ਨੇੜੇ ਤੇੜੇ ਦੀ ਅਗਰ ਗੱਲ ਕੀਤੀ ਜਾਵੇ ਤਾਂ ਬੱਦਲਵਾਈ ਸਿਸਟਮ ਥੋੜ੍ਹੇ ਜਿਹੇ ਕਮਜ਼ੋਰ ਪੈਂਦੇ ਦਿਖਾਈ ਦੇ ਰਹੇ ਨੇ। ਹਵਾ ਦਾ ਰੁੱਖ ਪੱਛਮੀ ਹੁੰਦਾ ਦਿਖਾਈ ਦੇ ਰਿਹਾ ਹੈ। ਹਲਕੀ ਦਰਮਿਆਨੀ ਪੱਛਮੀ ਹਵਾ ਪੰਜਾਬ ਦੇ ਵਿੱਚ ਆਉਂਦੀ ਦਿਖਾਈ ਦੇਵੇਗੀ, ਜਿਸ ਦੇ ਨਾਲ ਬਹੁਤ ਹੱਦ ਤੱਕ ਅਗਰ ਗੱਲ ਕੀਤੀ ਜਾਵੇ ਤਾਂ ਜਿਹੜੇ ਸਿਸਟਮ ਨੇ ਉਹ ਸਾਨੂੰ ਕਮਜ਼ੋਰ ਪੈਂਦੇ ਦਿਖਾਈ ਦੇਣਗੇ। ਬੱਦਲਵਾਈ ਜ਼ਰੂਰ ਬਣੇਗੀ ਪੰਜਾਬ ਦੇ ਉੱਪਰ, ਹਲਕੇ ਤੋਂ ਦਰਮਿਆਨੀਆਂ ਬੱਦਲਵਾਈਆਂ ਆਉਂਦੀਆਂ ਜਾਂਦੀਆਂ ਰਹਿਣਗੀਆਂ, ਜਿਸ ਦੇ ਨਾਲ ਹਾਲਾਤ ਜਿਹੜੇ ਨੇ ਉਹ ਅੰਡਰ ਕੰਟਰੋਲ ਹੀ ਰਹਿਣਗੇ। ਕੋਈ ਵੱਡੀ ਕਾਰਵਾਈ ਸਾਨੂੰ ਫਿਲਹਾਲ ਪੈਂਦੀ ਹੋਈ ਦਿਖਾਈ ਨਹੀਂ ਦੇ ਰਹੀ। 12 ਤਰੀਕ ਦੇ ਮੌਸਮ ਦੇ ਵਿਚਕਾਰ ਤਾਪਮਾਨ 40 ਡਿਗਰੀ ਦੇ ਨੇੜੇ ਤੇੜੇ ਰਹਿਣਗੇ, ਲੁਕਵੀਂ ਆਉਂਦੀ ਜਾਂਦੀ ਬੱਦਲਵਾਈ ਬਣੀ ਰਹੇਗੀ। ਇਸ ਤੋਂ ਬਾਅਦ ਅਗਰ ਗੱਲ ਕੀਤੀ ਜਾਵੇ 12 ਤਰੀਕ ਤੋਂ ਬਾਅਦ 13, 14 ਅਤੇ 15 ਤਰੀਕ ਦੇ ਮੌਸਮ ਦੀ, ਤਾਂ ਇਹਨਾਂ ਦਿਨਾਂ ਦੇ ਵਿੱਚ ਕੜਾਕੇ ਦੀ ਧੁੱਪ ਦੁਬਾਰਾ ਤੋਂ ਐਂਟਰੀ ਕਰੇਗੀ। ਪੱਛਮੀ ਹਵਾ ਦੀ ਵਾਪਸੀ ਹੋ ਰਹੀ ਹੈ, ਜਿਸ ਦੇ ਕਾਰਨ ਮੌਸਮ ਕਲੀਅਰ ਹੋ ਜਾਵੇਗਾ। ਦੁਬਾਰਾ ਤੋਂ ਧੁੱਪ ਆਉਣ ਦੇ ਕਾਰਨ ਤਾਪਮਾਨ ਜਿਹੜੇ ਉਹ 42 ਤੋਂ 45 ਡਿਗਰੀ ਤੱਕ ਜਾਣ ਦੀ ਉਮੀਦ ਸਾਨੂੰ ਫੇਰ ਤੋਂ ਬਣਦੀ ਹੋਈ ਦਿਖਾਈ ਦੇ ਰਹੀ ਹੈ। ਇਹਨਾਂ ਕਾਰਨਾਂ ਕਰਕੇ ਆਪਾਂ ਕਹਿ ਸਕਦੇ ਹਾਂ ਕਿ ਗਰਮੀ ਦਾ ਮਾਹੌਲ ਜਿਹੜਾ ਹੈ ਉਹ ਸਾਨੂੰ 13 ਤਰੀਕ ਤੋਂ ਲੈ ਕੇ 15 ਤਰੀਕ ਤੱਕ ਕਾਫੀ ਹੱਦ ਤੱਕ ਬਣਦਾ ਹੋਇਆ ਦਿਖਾਈ ਦੇ ਰਿਹਾ ਹੈ। ਬਾਕੀ ਮੌਸਮ ਦੀ ਅਗਰ ਜਾਣਕਾਰੀ ਦੀ ਗੱਲ ਕੀਤੀ ਜਾਵੇ ਤਾਂ ਇਹ ਅਨੁਮਾਨ ਆਧਾਰਿਤ ਜਾਣਕਾਰੀ ਹੁੰਦੀ ਹੈ। ਇਸ ਦੇ ਵਿੱਚ ਮਾੜਾ ਮੋਟਾ ਸਿਸਟਮ ਅੱਗੇ ਪਿੱਛੇ ਹੁੰਦਾ ਹੀ ਰਹਿੰਦਾ, ਜਿਵੇਂ ਕਿ ਆਪਾਂ ਪਹਿਲਾਂ ਵੀ ਦੇਖਿਆ ਕਿ ਕਈ ਇਲਾਕਿਆਂ ਵਿੱਚ ਮੀਂਹ ਦੇ ਹਾਲਾਤ ਹੁੰਦੇ ਨੇ, ਪਰ ਹਵਾ ਜਦੋਂ ਚੱਲਦੀ ਹੈ ਤਾਂ ਸਿਸਟਮ ਅੱਗੇ ਪਿੱਛੇ ਹੋ ਜਾਂਦੇ ਨੇ। ਤਾਂ ਹੀ ਅਸੀਂ ਰਿਕੁਐਸਟ ਕਰਦੇ ਰਹਿੰਦੇ ਹਾਂ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਦਿਓ ਜੀ, ਤਾਂ ਕਿ ਕੋਈ ਵੀ ਜਾਣਕਾਰੀ ਜਿਹੜੀ ਉਹ ਬਿਨਾਂ ਕਿਸੇ ਰੁਕਾਵਟ ਤੋਂ ਤੁਹਾਨੂੰ ਮਿਲਦੀ ਰਹੇ ਅਤੇ ਤੁਸੀਂ ਲਾਹੇਵੰਦ ਹੋ ਸਕੋ ਮੌਸਮ ਦੀ ਜਾਣਕਾਰੀ ਲੈ ਕੇ। ਬਾਕੀ ਕੋਈ ਵੀ ਨਵੀਂ ਅਪਡੇਟ ਆਵੇਗੀ ਤਾਂ ਜਾਣਕਾਰੀ ਤੁਹਾਡੇ ਤੱਕ ਸਭ ਤੋਂ ਪਹਿਲਾਂ ਸਾਂਝੀ ਕਰਾਂਗੇ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ। ਮਿਲਦੇ ਹਾਂ ਅਗਲੀ ਜਾਣਕਾਰੀ ਲੈ ਕੇ ਚੈਨਲ ਵੈਦਰ ਬਾਈ Saminder ਤੇ। ਜਾਣਕਾਰੀ ਚੰਗੀ ਲੱਗੀ ਹੈ ਤਾਂ ਵੀਡੀਓ ਜ਼ਰੂਰ ਲਾਈਕ ਕਰਕੇ ਜਾਇਓ ਜੀ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।